ਚਾਲੀ ਸਾਲ ਦੀ ਉਮਰ ਤੋਂ ਬਾਅਦ ਜਿਹੜੇ ਲੋਕ ਸੌਣ ਲੱਗਿਆਂ ਗਲਤੀ ਕਰਦੇ ਨੇ, ਉਹ ਛੇਤੀ ਬੁੱਢੇ ਹੋ ਜਾਂਦੇ ਨੇ। ਉਹਨਾਂ ਨੂੰ ਗੁੱਸਾ ਵੀ ਬਹੁਤ ਆਉਂਦਾ, ਉਹਨਾਂ ਨੂੰ ਚਿੜਪੁਣਾ ਵੀ ਬਹੁਤ ਆਉਂਦਾ, ਉਹ ਖਿਝ ਵੀ ਬੜੀ ਚੜ੍ਹਦੀ ਅਤੇ ਉਹਨਾਂ ਨੂੰ ਨਿੱਕੀ ਨਿੱਕੀ ਗੱਲ ਜਿਹੜੀ ਆ ਬੁਰੀ ਲੱਗਣ ਲੱਗ ਪੈਂਦੀ ਹੈ, ਜਿਹੜੇ ਲੋਕ ਚਾਲੀ ਸਾਲ ਦੀ ਉਮਰ ਤੋਂ ਬਾਅਦ ਸੌਣ ਲੱਗਿਆਂ ਅਜਿਹੀ ਗਲਤੀ ਕਰਦੇ ਨੇ। ਇਸ ਕਰਕੇ ਇਹ ਗਲਤੀ ਨਾ ਕੀਤੀ ਜਾਵੇ ਤਾਂ ਚੰਗਾ। ਜਿਹੜੇ ਲੋਕ ਇਹ ਗਲਤੀ ਨਹੀਂ ਕਰਦੇ, ਉਹ ਫਿਰ ਲੰਬੀ ਉਮਰ ਤੱਕ ਜਵਾਨ ਵੀ ਰਹਿੰਦੇ ਨੇ, ਸਿਹਤਮੰਦ ਵੀ ਰਹਿੰਦੇ ਨੇ, ਉਹਨਾਂ ਨੂੰ ਮੌਤ ਵਾਲਾ ਚੱਕਰ ਵੀ ਨਹੀਂ ਪੈਂਦਾ, ਉਹਨਾਂ ਨੂੰ ਗੁੱਸਾ ਵੀ ਨਹੀਂ ਆਉਂਦਾ, ਉਹਨਾਂ ਨੂੰ ਖਿਝ ਵੀ ਨਹੀਂ ਚੜ੍ਹਦੀ ਤੇ ਘਰ ਦਾ ਮਾਹੌਲ ਜਿਹੜਾ ਬੜਾ ਹੀ ਸ਼ਾਨ ਸ਼ਾਨਦਾਰ ਅਤੇ ਸ਼ਾਂਤ ਬਣਿਆ ਰਹਿੰਦਾ ਤੇ ਜਿੱਥੇ ਹਰ ਇੱਕ ਦਾ ਜੀ ਲੱਗਦਾ। ਤੁਸੀਂ ਇਹ ਵੀ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਨਿੱਕੀ ਜਿਹੀ ਗੱਲ ਜਦੋਂ ਖਿਝ ਚੜ੍ਹਨ ਲੱਗ ਪਏ ਜਾਂ ਕੋਈ ਵੱਢ, ਜਿੱਦਾਂ ਆਪਾਂ ਕਹਿੰਦੇ ਤੂੰ ਵੱਢਣ ਵੱਢਣ ਪੈਂਦਾ ਰਹਿਣਾ, ਤਾਂ ਫਿਰ ਉਹ ਘਰ ਦਾ ਸ਼ਾਂਤ ਮਾਹੌਲ ਵੀ ਜਿਹੜਾ ਅਸ਼ਾਂਤ ਹੋ ਜਾਂਦਾ, ਯਾਨੀ ਕਿ ਉੱਥੇ ਲੜਾਈ ਝਗੜੇ ਦਾ ਹਰ ਵੇਲੇ ਤਣਾਅ ਵਾਲਾ ਮਾਹੌਲ ਬਣਿਆ ਰਹਿੰਦਾ। ਬਹੁਤ ਸਾਰੇ ਲੋਕ ਚਾਲੀ ਸਾਲ ਦੀ ਉਮਰ ਤੋਂ ਬਾਅਦ ਟਾਈਮ ਨਾਲ ਨਹੀਂ ਸੌਂਦੇ, ਯਾਨੀ ਕਿ ਉਹ ਆਪਣੀ ਪੂਰੀ ਅੱਠ ਘੰਟੇ ਜਾਂ ਸਾਢੇ ਸੱਤ ਘੰਟੇ ਜਾਂ ਸੱਤ ਘੰਟੇ ਵੀ ਨੀਂਦ ਨਹੀਂ ਲੈਂਦੇ। ਜਿਹੜਾ ਮਨੁੱਖ ਆਪਣੀ ਨੀਂਦ ਪੂਰੀ ਨਹੀਂ ਲੈਂਦਾ, ਯਾਨੀ ਕਿ ਅੱਠ ਘੰਟੇ ਰੋਜ਼ ਨਹੀਂ ਸੌਂਦਾ, ਸਮਝ ਲਓ ਕਿ ਉਹ ਬੰਦਾ ਛੇਤੀ ਹੀ ਬਹੁਤ ਸਾਰੀਆਂ ਮਾਨਸਿਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਵੇਗਾ। ਸਾਡੇ ਪ੍ਰੋਬਲਮ ਕੀ ਆ ਕਿ ਜਦੋਂ ਕੋਈ ਮਨੁੱਖ ਚਾਲੀ ਕੁ ਸਾਲ ਦਾ ਹੁੰਦਾ, ਬੱਚੇ ਥੋੜੇ ਵੱਡੇ ਹੋ ਜਾਂਦੇ ਨੇ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਉਹ ਇੰਨੀ ਜ਼ਿਆਦਾ ਟੈਨਸ਼ਨ ਲੈਣ ਲੱਗ ਪੈਂਦੇ ਨੇ, ਬੇਟਾਈਮੀ ਟੈਨਸ਼ਨ, ਬਿਨਾਂ ਮਤਲਬ ਤੋਂ, ਕਿ ਮੈਂ ਸਵੇਰੇ ਜਲਦੀ ਉੱਠਣਾ ਆ, ਬੱਚਿਆਂ ਦਾ ਸਵੇਰੇ ਪੇਪਰ ਆ, ਬੱਚਿਆਂ ਨੇ ਟਾਈਮ ਨਾਲ ਜਾਣਾ ਵਾ, ਮੈਂ ਉਹ ਕਰਨਾ, ਜੇ ਕਰਨਾ, ਇਹ ਸਾਰੀਆਂ ਉਹਨਾਂ ਨੂੰ ਪਰੇਸ਼ਾਨੀਆਂ ਹੁੰਦੀਆਂ ਨੇ। ਪਰ ਮੈਂ ਉਹਨਾਂ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਪਰੇਸ਼ਾਨੀਆਂ ਹੋਣੀਆਂ ਚਾਹੀਦੀਆਂ ਨੇ। ਸਾਨੂੰ ਇਹ ਪਰੇਸ਼ਾਨੀਆਂ ਰੱਬ ਸੋਹਣੇ ਨੇ ਦਿੱਤੀਆਂ ਨੇ ਨਾ, ਕਿਉਂਕਿ ਸਾਡੇ ਕਰਮ ਚੰਗੇ ਨੇ, ਸਾਨੂੰ ਰੱਬ ਨੇ ਔਲਾਦ ਦਿੱਤੀ ਆ। ਤੇ ਇਹ ਪਰੇਸ਼ਾਨੀਆਂ ਨੂੰ ਨਿਪਟਾਉਣਾ ਵੀ ਤੇ ਆਪਾਂ ਹੀ ਆ ਨਾ। ਆਪਾਂ ਆਪਣੇ ਟਾਈਮ ਦੀ ਐਡਜਸਟਮੈਂਟ ਕਰੀਏ ਕਿ ਹਰੇਕ ਔਰਤ, ਹਰੇਕ ਮਰਦ ਚਾਲੀ ਸਾਲ ਤੋਂ ਬਾਅਦ ਵੀ ਪੂਰੀ ਅੱਠ ਘੰਟੇ ਨੀਂਦ ਜ਼ਰੂਰ ਸੌਵੇ, ਉਹ ਵੀ ਗੂੜ੍ਹੀ ਨੀਂਦ ਸੌਵੇ, ਖੁਸ਼ ਹੋ ਕੇ ਸੌਵੇ। ਜਦੋਂ ਅਸੀਂ ਰਾਤ ਨੂੰ ਖੁਸ਼ੀ-ਖੁਸ਼ੀ ਸੌਂਦੇ ਆ ਨਾ, ਫਿਰ ਸਾਨੂੰ ਗੂੜ੍ਹੀ ਨੀਂਦ ਆਉਂਦੀ ਆ, ਸਾਨੂੰ ਚੰਗੇ ਚੰਗੇ ਸੁਪਨੇ ਆਉਂਦੇ ਨੇ, ਸਾਨੂੰ ਉਹ ਸੁਪਨਿਆਂ 'ਚ ਵੀ ਬੜਾ ਆਨੰਦ ਆਉਂਦਾ ਆ। ਜੇ ਅਸੀਂ ਰਾਤ ਨੂੰ ਲੜ ਕੇ ਸੌਂਦੇ ਆ, ਪਰੇਸ਼ਾਨੀ 'ਚ ਸੌਂਦੇ ਆ, ਫਿਰ ਰਾਤ ਨੂੰ ਕਈ ਵਾਰ ਸੁਪਨੇ ਵੀ ਇਵੇਂ ਦੇ ਆਉਂਦੇ ਨੇ ਕਿ ਬੰਦਾ ਅੱਬੜ ਵਾਹੇ ਉੱਠਦਾ ਆ। ਰਾਤ ਸੁਪਨੇ 'ਚ ਵੀ ਸੁੱਤਾ ਪਿਆ ਵੀ ਪਰੇਸ਼ਾਨ ਹੋਈ ਜਾਂਦਾ ਰਹਿੰਦਾ, ਸਰੀਰ ਉਹਦਾ ਰੈਸਟ 'ਚ ਨਹੀਂ ਰਹਿੰਦਾ। ਜਦੋਂ ਅਸੀਂ ਇੰਨੇ ਤਣਾਅ ਦੇ ਵਿੱਚ ਸੌਵਾਂਗੇ, ਫਿਰ ਸਾਡੇ ਸਰੀਰ ਨੂੰ ਜੋ ਦਿਮਾਗ ਦੀਆਂ ਮਾਸਪੇਸ਼ੀਆਂ ਨੇ, ਵੈਸਲਸ ਨੇ, ਨਾੜੀ ਸਿਸਟਮ ਆ, ਉਹ ਸਾਰੇ ਦਾ ਸਾਰਾ ਨੈਗੇਟਿਵ ਐਨਰਜੀ ਨਾਲ ਪ੍ਰਭਾਵਿਤ ਹੁੰਦਾ ਆ, ਜਿਹਦੇ ਕਾਰਨ ਅਸੀਂ ਸਾਰਾ ਦਿਨ ਥੱਕੇ ਥੱਕੇ, ਖਿਝੇ ਖਿਝੇ, ਇੱਕ ਦੂਜੇ ਨੂੰ ਬੜਾ ਰੁੱਖਾ ਰੁੱਖਾ ਬੋਲਣ ਦੀ ਆਦਤ ਤੇ ਸਾਡੇ 'ਚ ਉਤਸ਼ਾਹ ਦੀ ਕਮੀ ਹੁੰਦੀ ਆ। ਇਸ ਕਰਕੇ ਹਰੇਕ ਇਨਸਾਨ ਨੂੰ ਖਾਸ ਕਰਕੇ ਚਾਲੀ ਸਾਲ ਤੋਂ ਬਾਅਦ ਵੀ ਪੂਰਾ ਆਨੰਦ ਨਾਲ ਸੌਣਾ ਚਾਹੀਦਾ ਤੇ ਰੱਬ ਦਾ ਸ਼ੁਕਰਾਨਾ ਕਰਕੇ ਉੱਠਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ। ਜਿਹੜੇ ਲੋਕ ਖੁਸ਼ ਰਹਿੰਦੇ ਨੇ, ਖੂਬ ਸੌਂਦੇ ਨੇ, ਉਹਨਾਂ ਲੋਕਾਂ ਦੀ ਜ਼ਿੰਦਗੀ ਬਹੁਤ ਵਧੀਆ ਹੁੰਦੀ ਜੇ। ਨਹੀਂ ਤਾਂ ਫਿਰ ਕੀ ਹੋਣਾ, ਚਾਲੀ ਸਾਲਾਂ ਤੋਂ ਬਾਅਦ ਪੰਜਾਹ ਸਾਲ ਦੀ ਉਮਰ ਤੱਕ ਇਸ ਖਿੱਚੋ ਖਚਾਈਏ ਦੇ ਵਿੱਚ ਬੱਚੇ ਵੱਡੇ ਹੋ ਜਾਣੇ, ਬੱਚੇ ਵਿਆਹ ਦੇਣੇ, ਘਰ 'ਚ ਨਹੁੰਆਂ ਆ ਜਾਣੀਆਂ ਜਾਂ ਕਈ ਹੋਰ ਰਿਸ਼ਤੇ ਬਣ ਜਾਣੇ, ਫਿਰ ਸਾਡਾ ਸੁਭਾਅ ਇੰਝ ਹੋਣਾ ਕਿ ਅਸੀਂ ਜ਼ਿੰਦਗੀ 'ਚ ਕੋਈ ਸੁੱਖ ਹੀ ਨਹੀਂ ਲਿਆ, ਅਸੀਂ ਤੇ ਕਦੀ ਰੱਜ ਕੇ ਸੁੱਤੇ ਨਾ, ਰੱਜ ਕੇ ਖਾਧਾ ਪੀਤਾ ਨਾ, ਰੱਜ ਕੇ ਕੱਪੜੇ ਨਾ ਪਾਏ। ਫਿਰ ਇਹ 'ਚ ਨੂੰਹ ਦਾ ਥੋੜ੍ਹਾ ਕੋਈ ਕਸੂਰ ਹੋਣਾ, ਇਹ 'ਚ ਪੁੱਤ ਦਾ ਥੋੜ੍ਹਾ ਕੋਈ ਕਸੂਰ ਹੋਣਾ, ਕਸੂਰ ਤੇ ਸਾਡਾ ਹੀ ਆ ਨਾ ਕਿ ਅਸੀਂ ਆਪਣੇ ਆਪ ਨੂੰ ਜ਼ਿਆਦਾ ਹੀ ਜ਼ਿੰਮੇਵਾਰੀਆਂ 'ਚ ਕਿਉਂ ਲਪੇਟਣਾ ਚਾਹੁੰਦੇ ਆ। ਕੀ ਕੁਦਰਤ ਨੇ ਸਾਨੂੰ ਹੀ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਕਿ ਅਸੀਂ ਆਪਣੇ ਆਪ ਨੂੰ ਸਵਾਲ ਨਹੀਂ ਕਰ ਸਕਦੇ? ਹਾਂ, ਠੀਕ ਹੈ, ਪਰੇਸ਼ਾਨੀ ਲੈਣੀ ਚਾਹੀਦੀ ਆ ਜਿੰਨੀ ਕੁ ਜਾਇਜ਼ ਹੋਵੇ। ਐਵੇਂ ਸੋਚ ਸੋਚ ਕੇ ਆਪਣੇ ਆਪ ਨੂੰ ਬਜ਼ੁਰਗ ਨਹੀਂ ਕਰ ਲੈਣਾ ਚਾਹੀਦਾ। ਜ਼ਿੰਦਗੀ ਨੂੰ ਜਿਉਣਾ ਚਾਹੀਦਾ ਚੰਗੇ ਤਰੀਕੇ ਦੇ ਨਾਲ। ਸਾਡੇ ਤੋਂ ਪਹਿਲਾਂ ਵੀ ਜ਼ਿੰਦਗੀ ਚੱਲਦੀ ਸੀ, ਸਾਡੇ ਤੋਂ ਬਾਅਦ ਵੀ ਚੱਲਦੀ ਰਹਿਣੀ ਆ, ਤੇ ਕੁਦਰਤ ਨੇ ਸਾਨੂੰ ਜ਼ਿੰਦਗੀ ਦਾ ਇੱਕ ਹਿੱਸਾ ਬਣਾਇਆ ਆ, ਨਾ ਕਿ ਅਸੀਂ ਪਰੇਸ਼ਾਨੀਆਂ ਦਾ ਸਬੱਬ ਬਣਾਈਏ ਆਪਣੇ ਆਪ ਨੂੰ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਵੇਖੋ, ਗੱਲ ਇਹ ਨਹੀਂ ਹੁੰਦੀ ਕਿ ਸਾਡੇ ਕੋਲ ਪੈਸਾ ਥੋੜ੍ਹਾ ਕਿ ਸਾਡੇ ਕੋਲ ਪੈਸਾ ਬਹੁਤਾ। ਇਹ ਚੀਜ਼ਾਂ ਕੁਦਰਤੀ ਤੌਰ ਤੇ ਸਾਡੀ ਸੋਚ ਤੇ ਨਿਰਭਰ ਕਰਦੀਆਂ ਨੇ। ਜਿਹੜੇ ਲੋਕ ਚੰਗੇ ਨੇ ਉਹ ਹਮੇਸ਼ਾ ਚੰਗਾ ਸੋਚਦੇ ਨੇ ਤੇ ਹਾਲਾਤ ਚੰਗੇ ਬਣਨ ਲੱਗ ਪੈਂਦੇ ਨੇ। ਜਿਹੜੇ ਲੋਕ ਬੁਰਾ ਸੋਚਦੇ ਨੇ, ਬਿਮਾਰੀਆਂ ਬਾਰੇ ਸੋਚਦੇ ਨੇ ਕਿ ਜਾਂ ਮੰਨ ਲਓ ਕਿ ਇੱਧਰੋਂ ਉੱਧਰੋਂ ਸੋਚਦੇ ਨੇ, ਉਹ ਲੋਕਾਂ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਜ਼ਿਆਦਾ ਹੁੰਦੀਆਂ ਨੇ। ਤੁਸੀਂ ਵੇਖਣਾ, ਜਦੋਂ ਵੀ ਚੰਗੇ ਲੋਕ ਜਿੱਥੇ ਕਿਤੇ ਬੈਠਣਗੇ ਨਾ, ਹਮੇਸ਼ਾ ਪੋਜ਼ਿਟਿਵ ਯਾਨੀ ਕਿ ਚੰਗੀ ਗੱਲ ਹੀ ਸੋਚਣਗੇ, ਚੰਗੀ ਗੱਲ ਸਾਂਝੀ ਕਰਨਗੇ, ਵਿਚਾਰਨਗੇ, ਫਿਰ ਉਹਨਾਂ ਦੇ ਸਰੀਰ 'ਚ ਚੰਗੀਆਂ ਗੱਲਾਂ, ਚੰਗੀ ਸ਼ਕਤੀ ਭਰ ਜਾਂਦੀ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਧਿਆਨ ਦੇਣ। ਅਕਸਰ ਕਈ ਲੋਕ ਕਹਿੰਦੇ ਇਹਨਾਂ ਕੋਲ ਚਾਰ ਪੈਸੇ ਆ ਨਾ, ਉਹਨਾਂ ਦੇ ਚਿਹਰੇ ਤੇ ਨੂਰ ਰਹਿੰਦਾ। ਉਹ ਭਾਈ, ਪੈਸੇ ਆਪਣੀ ਜਗ੍ਹਾ ਤੇ, ਲੇਕਿਨ ਉਹ ਸੌਂਦੇ ਤੇ ਪੂਰੇ ਅੱਠ ਘੰਟੇ ਹੀ ਆ ਨਾ। ਜੇ ਉਹ ਅੱਠ ਘੰਟੇ ਨਾ ਸੌਣ ਤਾਂ ਤੁਸੀਂ ਵੇਖਿਓ ਕਿ ਉਹਨਾਂ ਦੇ ਸਰੀਰ ਦੀ ਹਾਲਤ ਕਿੱਦਾਂ ਦੀ ਹੋਊਗੀ। ਉਹਨਾਂ ਦੀ ਜਿਹੜੀ ਹੈ ਬੋਡੀ, ਜਿਹੜੀ ਲੈਂਗੁਏਜ ਵੀ ਖਰਾਬ ਹੋ ਜਾਂਦੀ ਆ, ਉਹਨਾਂ ਦੇ ਚਿਹਰੇ ਦੇ ਹਾਵ ਭਾਵ ਖਰਾਬ ਹੋ ਜਾਂਦੇ ਨੇ। ਆਓ ਆਪਾਂ ਇਹਨਾਂ ਵਿਸ਼ਿਆਂ ਤੇ ਵੀ ਸੋਚੀਏ, ਇਹ ਸਾਨੂੰ ਸੋਚਣਾ ਹੀ ਚਾਹੀਦਾ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।